NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਲੁਧਿਆਣਾ ਨੇ ਪੱਚੀ ਅਗਸਤ ਤੋਂ ਸਤਾਈ ਅਗਸਤ ਦੋ ਹਜ਼ਾਰ ਪੱਚੀ ਤੱਕ ਨੈਸ਼ਨਲ ਮੈਡੀਕਲ ਕਮਿਸ਼ਨ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਤਿੰਨ ਦਿਨਾਂ ਦਾ Basic Course in Medical Education workshop ਸਫਲਤਾਪੂਰਵਕ ਆਯੋਜਿਤ ਕੀਤੀ। ਇਸ ਪ੍ਰੋਗਰਾਮ ਵਿੱਚ ਡੀਐਮਸੀ ਐਂਡ ਐਚ ਦੇ ਤੀਹ ਫੈਕਲਟੀ ਮੈਂਬਰਾਂ ਨੇ ਭਾਗ ਲਿਆ। ਇਹ ਕੋਰਸ ਡੀਐਮਸੀ ਐਂਡ ਐਚ ਦੇ ਮੈਡੀਕਲ ਐਜੂਕੇਸ਼ਨ ਯੂਨਿਟ ਵਿੱਚ ਕਰਵਾਇਆ ਗਿਆ, ਜਿਸ ਵਿੱਚ ਨਵੇਂ ਸਿਖਲਾਈ ਢੰਗ, ਅੰਕਣ ਰਣਨੀਤੀਆਂ ਅਤੇ ਉੱਚ ਪੱਧਰੀ ਸਿੱਖਿਆ ਮਾਡਲਾਂ ਤੇ ਧਿਆਨ ਦਿੱਤਾ ਗਿਆ। ਇਸ ਕੋਰਸ ਦਾ Nodal Centre for Faculty Development Christian Medical College Ludhiana C. Doctor Dinesh K Badial, vice principal medical education ਅਤੇ ਫਾਰਮਾਕੋਲੋਜੀ ਵਿਭਾਗ ਦੇ ਪ੍ਰੋਫੈਸਰ ਅਤੇ ਮੁਖੀ ਸੀਐਮਸੀ ਲੁਧਿਆਣਾ ਨੂੰ ਐਨਐਮਸੀ ਵੱਲੋਂ ਇਸ ਪ੍ਰੋਗਰਾਮ ਦਾ ਅਧਿਕਾਰਕ ਅਬਜ਼ਰਵਰ ਨਿਯੁਕਤ ਕੀਤਾ ਗਿਆ। ਕੋਰਸ ਦਾ ਉਦਘਾਟਨ ਸ਼੍ਰੀ ਵਿਪਨ ਗੁਪਤਾ, ਸਚਿਵ D M C and H Managing Society, Doctor G S Wander, Principal D M C and H, Doctor Sandeep Kaushal, Dean Academic ਅਤੇ ਡਾਕਟਰ ਦਿਨੇਸ਼ ਕੇ ਬਾਡੀਆਲ, ਐਨਐਮਸੀ ਅਬਜ਼ਰਵਰ ਦੀ ਹਾਜ਼ਰੀ ਵਿੱਚ ਹੋਇਆ। ਸ਼੍ਰੀ ਵਿਪਨ ਗੁਪਤਾ ਨੇ ਕਿਹਾ ਕਿ B C M E ਅਧਿਆਪਕਾਂ ਨੂੰ ਆਧੁਨਿਕ ਸਿਖਲਾਈ ਢੰਗਾਂ ਨਾਲ ਤਿਆਰ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਜਿਵੇਂ-ਜਿਵੇਂ ਟੈਕਨੋਲੋਜੀ ਵੱਧ ਰਹੀ ਹੈ, ਸਿਖਲਾਈ ਅਤੇ ਵਿਦਿਆਰਥੀਆਂ ਨਾਲ ਸੰਪਰਕ ਦੇ ਢੰਗ ਵੀ ਬਦਲਣੇ ਲਾਜ਼ਮੀ ਹਨ। ਡਾਕਟਰ ਜੀ ਐਸ ਵਾਂਡਰ ਨੇ ਕਿਹਾ ਕਿ ਇਸ ਕੋਰਸ ਦਾ ਮੁੱਖ ਉਦੇਸ਼ ਅਧਿਆਪਕਾਂ ਨੂੰ ਐਸੇ ਤਰੀਕੇ ਦੇਣਾ ਹੈ ਜੋ ਸਿਖਲਾਈ ਅਤੇ ਸਿੱਖਣ ਦੇ ਤਜਰਬੇ ਨੂੰ ਹੋਰ ਸੁਧਾਰ ਸਕਣ। ਉਹਨਾਂ ਨੇ ਕਿਹਾ ਕਿ ਨਵੀਆਂ ਅੰਕਣ ਰਣਨੀਤੀਆਂ ਸਿੱਖਿਆ ਦੇ ਮਾਹੌਲ ਨੂੰ ਬਿਹਤਰ ਕਰਨਗੀਆਂ। ਡਾਕਟਰ ਦਿਨੇਸ਼ ਕੇ ਬਡਿਆਲ ਨੇ ਡੀਐਮਸੀ ਐਂਡ ਐਚ ਦੇ ਯਤਨਾਂ ਦੀ ਸਰਾਹਨਾ ਕੀਤੀ ਅਤੇ ਕਿਹਾ ਕਿ ਐਸੇ ਕੋਰਸ ਫੈਕਲਟੀ ਡਿਵੈਲਪਮੈਂਟ ਲਈ ਜ਼ਰੂਰੀ ਹਨ। ਉਹਨਾਂ ਨੇ ਕਿਹਾ ਕਿ ਇਸ ਨਾਲ ਦੇਸ਼ ਪੱਧਰ ਤੇ ਮੈਡੀਕਲ ਸਿੱਖਿਆ ਵਿੱਚ ਇਕਸਾਰਤਾ ਆਵੇਗੀ ਅਤੇ ਵਿਦਿਆਰਥੀਆਂ ਨੂੰ ਹੋਰ ਸੁਧਰੇ ਤਰੀਕਿਆਂ ਨਾਲ ਸਿੱਖਣ ਦਾ ਮੌਕਾ ਮਿਲੇਗਾ। ਡਾਕਟਰ ਸੰਦੀਪ ਕੌਸ਼ਲ ਨੇ ਧੰਨਵਾਦ ਪ੍ਰਸਤੁਤ ਕਰਦਿਆਂ ਮੈਡੀਕਲ ਐਜੂਕੇਸ਼ਨ ਯੂਨਿਟ ਦੇ ਯਤਨਾਂ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਸ ਕੋਰਸ ਨੇ ਨਵੀਆਂ ਤਕਨੀਕਾਂ ਸਿੱਖਣ ਅਤੇ ਪ੍ਰੈਕਟੀਕਲ ਤਜਰਬਾ ਹਾਸਲ ਕਰਨ ਦਾ ਮੌਕਾ ਦਿੱਤਾ। ਤਿੰਨ ਦਿਨਾਂ ਦੇ ਕੋਰਸ ਦੌਰਾਨ ਮੈਡੀਕਲ ਐਜੂਕੇਸ਼ਨ ਯੂਨਿਟ ਦੀ ਟੀਮ ਵੱਲੋਂ ਲੈਕਚਰ ਅਤੇ ਗਤੀਵਿਧੀ ਆਧਾਰਿਤ ਸੈਸ਼ਨ ਕਰਵਾਏ ਗਏ। ਇਸ ਟੀਮ ਵਿੱਚ ਡਾਕਟਰ ਸੰਦੀਪ ਕੌਸ਼ਲ, ਡਾਕਟਰ ਅਨੁਰਾਗ ਚੌਧਰੀ, ਡਾਕਟਰ ਕੰਚਨ ਗੁਪਤਾ, ਡਾਕਟਰ ਹਿਮਲਤਾ, ਡਾਕਟਰ ਸੋਨੀਆ ਸਿੰਘ, ਡਾਕਟਰ ਸੀਮਾ ਗੁਪਤਾ, ਡਾਕਟਰ ਸੁਮਿਤ ਗਰੋਵਰ ਅਤੇ ਡਾਕਟਰ ਸੰਜੀਵ ਪੁਰੀ ਸ਼ਾਮਲ ਸਨ। ਡਾਕਟਰ ਜੀ ਐਸ ਵਾਂਡਰ ਵੱਲੋਂ ਕਲੀਨੀਕਲ ਅਤੇ ਪ੍ਰੈਕਟੀਕਲ ਹੁਨਰਾਂ ਦੇ ਅੰਕਣ ਤੇ ਵੀ ਲੈਕਚਰ ਦਿੱਤਾ ਗਿਆ। ਅੰਤ ਵਿੱਚ ਸਾਰੇ ਭਾਗੀਦਾਰਾਂ ਨੂੰ ਸਰਟੀਫਿਕੇਟ ਦਿੱਤੇ ਗਏ ਅਤੇ ਵਰਕਸ਼ਾਪ ਦਾ ਸਫਲ ਸਮਾਪਨ ਹੋਇਆ। ਇਹ ਪਹੁੰਚ ਡੀਐਮਸੀ ਐਂਡ ਐਚ ਦੀ ਅਕੈਡਮਿਕ ਉੱਨਤੀ, ਫੈਕਲਟੀ ਡਿਵੈਲਪਮੈਂਟ ਅਤੇ ਮੈਡੀਕਲ ਸਿੱਖਿਆ ਵਿੱਚ ਆਧੁਨਿਕ ਸਿਖਲਾਈ ਤਰੀਕਿਆਂ ਨੂੰ ਅਪਣਾਉਣ ਦੀ ਵਚਨਬੱਧਤਾ ਨੂੰ ਦਰਸਾਉਂਦੀ ਹੈ।